ਲੈ ਸੱਜਣੋ, ਪਿੰਡ ਨੀਲੋਵਾਲ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਬਾਈ ਮੁਸਤਾਕ ਕੋਲੋਂ ਕੱਟੀਆਂ 6 ਦਿਖਾ ਦਾਂਗੇ, ਪੂਰੀਆਂ ਸਾਫ ਸੁਥਰੀਆਂ ਕੱਟੀਆਂ ਦਿਖਾ ਦਾਂਗੇ ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਡਿਟੇਲ ਤੇ ਰੇਟ ਸਾਰਾ ਕੁਝ ਵੀਡੀਓ 'ਚ ਹੀ ਪੁੱਛ ਲਾਂਗੇ। ਤੇ ਬਾਕੀ ਜਿਹੜਾ ਵੀ ਪਸ਼ੂ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਦਾ ਤੁਹਾਡਾ ਫਰਜ਼ ਆ ਤੇ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦੇਣਾ। ਆ ਜਾ ਮੁਸਤਾਕ, ਹੋਰ ਕਿਵੇਂ ਆ?
ਹਾਂਜੀ, ਵਧੀਆ ਵਧੀਆ ਵੀਰੇ, ਬਹੁਤ ਵਧੀਆ, ਬਹੁਤ ਵਧੀਆ ਵੀਰੇ।
ਚੜ੍ਹਦੀ ਕਲਾ। ਵਿਕ ਗਿਆ ਲਾਟ ਸਾਰਾ?
ਸਾਰਾ ਵਿਕ ਗਿਆ ਵੀਰੇ ਆਪਣਾ 1 ਘੰਟੇ 'ਚ ਵੀਰੇ।
ਦੈਂ ਦੈਂ। ਠੀਕ ਹੈ ਗੱਲ। ਨੰਬਰ ਬੋਲ ਦੇ।
ਹਾਂ, ਨੰਬਰ ਵੀਰੇ ਆਪਣਾ ਹੈਗਾ 80543 01676।
ਹਾਂਜੀ, ਆ ਵਿਕਣਾ ਚਾਹੀਦਾ, ਘੰਟੇ ਦਾ 24 ਲੱਗ ਜਾਣ ਜੇ, ਵਿਕਣਾ ਚਾਹੀਦਾ ਨਾ।
ਹਾਂ, ਵਿਕਣਾ ਚਾਹੀਦਾ ਹੈ।
ਆ ਬਾਕੀ ਉਹੀ ਗੱਲ ਆ ਵੀ ਚੀਜ਼ ਦੀ ਕੁਆਲਿਟੀ ਵਿਕਦੀ, ਚੀਜ਼ ਦਾ ਮਤਲਬ ਰੇਟ ਵਿਕਦਾ ਹੁੰਦਾ ਹਨਾ।
ਹਾਂਜੀ ਹਾਂਜੀ ਹਾਂਜੀ
ਆਪਣਾ ਕੰਮ ਹੁੰਦਾ ਤੁਹਾਨੂੰ ਪਸ਼ੂ ਦਿਖਾਉਣੇ ਕਿੱਥੇ ਖੜੇ ਨੇ, ਤਸੱਲੀ ਦਾ ਕੰਮ ਤੁਹਾਡਾ ਹੁੰਦਾ। ਤੇ ਅੱਜ ਸ਼ੁਰੂਆਤ ਆ ਕੱਟੀ ਤੋਂ ਕਰ ਲਈਏ, ਲੈ ਹੋ ਜਾ ਸਾਈਡ ਤੇ।
ਹਾਂਜੀ ਹਾਂਜੀ। ਇੱਥੋਂ ਕਰ ਲਓ ਵੀਰੇ, ਅੱਜ ਤਾਂ ਸਾਰੀ ਕਰੀਮ ਆ ਹਰਿਆਣੇ ਦੀ ਜਿੰਨੀ ਲੈਂਦੀ ਆ।
ਠੀਕ ਆ ਗੱਲ।
ਹਾਂ,
ਇਹ ਇੱਥੋਂ ਮਾਰ ਦੇ ਲੱਭੀ ਕੈਮਰਾ। ਉਮਰ ਇਹਦੀ ਬਾਈ
ਉਮਰ ਵੀਰੇ ਇਹਦੀ ਹੈਗੀ ਆ 16 ਮਹੀਨੇ।
16 ਮਹੀਨੇ ਤੇ ਸਾਮੀ ਸੁਮੀ ਚੰਗੀ ਹੋਈ ਆ ਨਾ।
ਹਾਂ, ਸਾਮੀ ਪੂਰੀ ਚੰਗੀ ਹੋਈ ਆ ਵੀਰੇ।
ਆ ਕਰੀ ਐ ਨੂੰ ਮਾੜੀ ਜਿਹੀ ਪਿਛਾਂਹ ਤੋਂ।
ਮਾਂ ਦਾ ਰਿਕਾਰਡ ਵੀ ਚੰਗੇ ਨੇ, ਅੱਜ ਜਿੰਨੀਆਂ ਲੈਂਦੀਆਂ ਨੇ ਸਾਰੀਆਂ ਚੰਗੀਆਂ ਲੈਂਦੀਆਂ ਨੇ।
ਠੀਕ ਆ, ਥੱਲੋਂ ਝੋਲੀ ਝੋਲੀ ਕਰਾ ਦੀ ਲੱਭੀ ਜਾ ਇੱਕ ਵਾਰ।
ਹਾਂ, ਝੋਲੀ ਝੂਲੀ ਚੈੱਕ ਕਰੋ ਵੀਰੇ, ਥਣਾ ਥੁਣਾ ਦੀ ਐ ਨਾ।
16 ਮਹੀਨੇ ਉਮਰ ਤੇ ਮਾਂ ਦੁੱਧ ਕਿੰਨਾ ਕੁ ਹੈ?
ਮਾਂ ਦਾ ਦੁੱਧ ਇਹਦਾ ਹੈਗਾ ਵੀਰੇ 18 ਕਿਲੋ।
18 ਕਿਲੋ।
ਹਾਂ, ਤਸੱਲੀ ਕਰਾ ਦਾਂਗੇ ਵੀਰੇ।
ਤਸੱਲੀ ਕਰਾ ਦਾਂਗੇ ਤੋਰ ਖੋਲ ਕੇ। ਤੇ ਬਾਕੀ ਤੁਰਦੀ ਦੀ ਜੱਜਮੈਂਟ ਕਰ ਲਿਓ। ਸ਼ਕੀਨ ਆ ਗਈ ਪੂਰੀ ਫੁੱਲ, ਉਮਰ 16 ਮਹੀਨੇ ਤੇ ਮਾਂ ਦਾ ਦੁੱਧ ਬਾਈ ਦੇ ਦੱਸਣ ਮੁਤਾਬਕ ਆ ਗਿਆ ਮੰਨ ਲਓ 18 ਕੇਜੀ। ਕੇਰਾ ਮੁਸਤਾਕ ਹੋਰ ਘੁਮਾ ਦੇ ਇੱਥੇ ਤੋਂ। ਸਿੰਗੀ ਸੁੰਗੀ ਇਹ ਮੰਨ ਲਓ ਜਮਾ ਛੋਟਾ ਸਿੰਗ ਬਣਾਊਗੀ, ਬੰਦ ਸਿੰਗ। ਥਣ, ਹਾਂਜੀ, ਥਣ ਸਿੰਗਲ ਚਾਰ ਨੇ।
ਬਾਕੀ ਲੈਂਥ ਬਹੁਤ ਆ ਬਾਈ, ਸਿੰਗਲ ਜਮਾ ਚਾਰ, ਸਾਰੀਆਂ ਦੇ ਚਾਰ ਚਾਰ ਹੀ ਰਹਿਣਗੇ ਥਣ ਤਾਂ।
ਠੀਕ ਆ ਗੱਲ, ਠੀਕ ਆ, ਫਾਲਤੂ ਨਹੀਂ ਕਿਸੇ ਦੇ।
ਰੰਗ ਬੰਨ ਦੇਖ ਲਓ, ਬਾਕੀ ਲੈਂਥ ਦੇਖ ਲਓ।
ਠੀਕ ਆ ਗੱਲ। ਆ ਲੈ ਚੱਲ, ਲੈ ਚੱਲ, ਇੱਧਰ ਹੀ ਲੈ ਚੱਲ ਘੁਮਾ ਕੇ।
ਹਾਂ,
16 ਮਹੀਨਿਆਂ ਦੀ ਉਮਰ ਆ ਗਈ, ਦੁੱਧ ਵੀ ਮਾਂ ਦਾ ਚੰਗਾ ਤੇ ਐਕਟਿਵ ਆ ਗਈ ਪੂਰੀ ਫੁੱਲ। ਤੇ ਸਾਮੀ ਜਿਵੇਂ ਮੈਂ ਤੁਹਾਨੂੰ ਸਟਾਰਟਿੰਗ ਹੀ ਦੱਸਿਆ ਵੀ ਕਿਸੇ ਭਰਾ ਨੇ ਪੂਰੀ ਸਾਂਭ ਕਰੀ ਹੋਈ ਆ, ਕੁਆਲਿਟੀ ਵਾਲੀ ਕੱਟੀ ਆ। ਤੇ ਮੁਸਤਾਕ ਪੈਸੇ ਇਹਦੇ ਕਿੰਨੇ ਲੈਣੇ ਆਪਾਂ?
ਪੈਸੇ ਵੀਰੇ ਮੁੱਲ ਕਰਾਉਣ ਨੂੰ ਇਹਦਾ ਦੇਖ 60 ਕਰਾ ਲਾ, 55 ਕਰਾ ਲਾ, ਆਪਾਂ 52,000 ਦੀ ਕੱਟੀ ਦੇ ਦਾਂਗੇ।
ਹਾਂਜੀ, ਮਾਨਤਾਨ ਕਰ ਦਾਂਗੇ ਉਹ ਚੋਂ,
ਮਾਨ ਤਾਂ ਨਹੀਂ ਆ ਵੀਰੇ ਹੁਣ ਤਾਂ, ਬਾਕੀ ਮੌਕੇ ਤੇ ਹਾਂ ਛੋੜ ਛੱਪਾ ਕਰ ਦਾਂਗੇ, ਕੋਈ ਗੱਲ ਨਹੀਂ।
ਕਰ ਦਾਂਗੇ ਛੋਟ ਛੱਪਾ। ਠੀਕ ਆ ਗੱਲ। ਆ ਛੋਟ ਛੱਪਾ ਮੌਕੇ ਤੇ ਬਾਈ ਕਹਿੰਦਾ ਹੋ ਜਾਊਗਾ।
ਹਾਂਜੀ
ਤੇ ਹੁਣ ਮਾਰ ਲੱਭੀ 2 ਨੰਬਰ ਵਾਲੀ ਤੇ ਕੈਮਰਾ।
ਹਾਂਜੀ
ਉਹੀ ਗੱਲ ਆ ਵੀ ਮਾਲ ਛਾਂਟ ਕੀ ਲਿਆਂਦਾ, ਛਾਂਟ ਕੀ ਲਿਆਂਦਾ, ਬ੍ਰਾਂਡ ਹੀ ਨੇ, ਉਹੀ ਗੱਲ ਆ।
ਹਾਂਜੀ ਹਾਂ, ਬ੍ਰਾਂਡ ਨੇ ਜਮਾਂ।
ਇਹ ਛੋਟੇ ਬ੍ਰਾਂਡ ਆ ਗਏ, ਮੱਝਾਂ ਦੇ ਵੱਡੇ ਬ੍ਰਾਂਡ ਆ ਜਾਂਦੇ ਨੇ।
ਮੇਨ ਗੱਲ ਤਾਂ ਦੇਖਣ ਵਾਲੀ ਇਹਨਾਂ 'ਚ ਇਹ ਆ ਨਾ ਵੀ ਲੈਂਥ ਬਹੁਤ ਆ ਇਹਨਾਂ ਦੀ।
ਹਾਂਜੀ ਹਾਂ, ਲੰਮੀਆਂ ਬਹੁਤ ਨੇ ਨਾ।
ਹਾਂ, ਲੈਂਥ ਬਹੁਤ ਆ, ਬਾਕੀ ਪਿੱਠ ਪੁੜਿਆਂ ਦੀ ਚੜਾਈ ਬਹੁਤ ਚੰਗੀ ਆ।
ਆ ਲੰਮਾਈ ਆ ਗਈ ਪੂਰੀ ਫੁੱਲ ਤੇ ਲੈ ਚੱਲ ਇਹਨੂੰ ਘੁਮਾ ਲਾ ਬਾਈ ਇੱਥੇ। ਤੇ ਇਹਦੀ ਮੰਨ ਲਓ ਲੰਬਾਈ ਚੈੱਕ ਕਰ ਲਿਓ, ਐਕਸਟਰਾ ਲੰਬਾਈ ਹੈ ਇਹਦੀ ਆਮ ਕੱਟੀਆਂ ਨਾਲੋਂ। ਤੇ ਬਾਕੀ ਆ ਚੜਾਈ ਚੰਗੀ ਆ, ਸਿੰਗ ਵੀ ਬਰੀਕ ਆ ਜਮਾ।
ਬਾਕੀ ਪਿੱਠ ਪੁੜੇ ਦੀ ਚੜਾਈ ਬਹੁਤ ਸੋਹਣੀ ਆ ਵੀਰੇ।
ਕੇਰਾਂ ਹੋਰ ਘੁਮਾ ਦੀ ਤੇਰੇ ਵਾਲੇ ਬੰਨੇ ਬਾਈ। ਤੇ ਖਾਸ ਗੱਲ ਇਹ ਆ ਵੀ ਇਹ ਸਾਫ ਸੁਥਰੀਆਂ ਬਹੁਤ ਆ ਗਈਆਂ।
ਹਾਂ, ਉਮਰ ਇਹਦੀ ਵੀ 16 ਮਹੀਨੇ ਆ ਵੀਰੇ।
ਉਮਰ ਕਿੰਨੀ ਦੱਸਿਆ ਇਹਦੀ? 16 ਮਹੀਨੇ।
ਹਾਂ ਹਾਂ, ਝੋਲੀ ਝੂਲੀ ਦੀ ਇਹ ਵੀ ਬਹੁਤ ਚੰਗੀ ਆ ਕਰਮ ਵਾਲੀ।
ਆ ਡਰਦੀ ਆ ਥੋੜਾ ਨਾ। ਠੀਕ ਆ ਗੱਲ ਆ। ਤੇ ਝੋਲੀ ਬਾਈ ਕਹਿੰਦਾ ਇਹਦੀ ਵੀ ਚੰਗੀ ਆ, ਉਮਰ 16 ਮਹੀਨੇ। ਇਹਦੀ ਮਾਂ ਦਾ ਕਿੰਨਾ ਕੁ ਦੁੱਧ ਹੈ?
ਇਹਦਾ 16 ਕਿਲੋ ਵੀਰੇ।
16 ਕੇਜੀ।
ਹਾਂ,
ਇੱਥੋਂ ਬੰਦੇ ਘੁਮਾ ਕੇ। ਕੁਆਲਿਟੀ ਚੰਗੀ ਆ, ਫੇਸ ਤੋਂ ਲਾ ਕੇ ਬਾਡੀ ਤੋਂ ਲਾ ਕੇ। ਤੇ ਇੱਥੋਂ ਲੱਭੀ ਦੀ ਲੰਬਾਈ ਚੈੱਕ ਕਰਾ ਦੀ, ਲੰਬੀ ਪੂਰੀ ਫੁੱਲ ਆ, ਉਮਰ ਦੇ ਹਿਸਾਬ ਨਾਲ ਐਕਸਟਰਾ ਲੰਬਾਈ ਆ।
ਹੋਰ
ਜਿਵੇਂ ਮੈਂ ਤੁਹਾਨੂੰ ਦੱਸਿਆ, ਥੋੜਾ ਡਰਦੀ ਡਰਦੀ ਜ਼ਰੂਰ ਆ, ਉਦਾਂ 100 ਦੀ 100 ਹੀ ਆ ਕੱਟੀ। ਗਰਦਨ ਵੀ ਪਤਲੀ ਆ ਗਈ, ਲੰਮੀ, ਸਿੰਗ ਵੀ ਬੰਦ ਤੇ ਪਿੱਛੇ ਤੋਂ ਚੜਾਈ ਵੀ ਸੋਹਣੀ ਲੱਗਦੀ ਆ ਨਾ।
ਚੜਾਈ ਬਹੁਤ ਸੋਹਣੀ ਆ।
ਇਹ ਇੱਥੋਂ ਮਾਰਦੀ ਕੈਮਰਾ, ਇਹ ਇਧਰਲੇ ਬੰਨੇ ਜਾਊ। ਤੇ ਇਹਦੇ ਪੈਸੇ ਕਿੰਨੇ ਲੈ ਲਾਂਗੇ?
ਇਹਦਾ ਵੀਰੇ ਆਪਾਂ ਹਾਂ ਨਾ 50,000 ਦੀ ਦੇ ਦਾਂਗੇ।
50 ਦੀ?
ਹਾਂ।
ਦੋਨੇ ਕਿੰਨੇ ਦਾ ਦੇ ਦਾਂਗੇ ਯਾਰ?
ਜੋੜਾ ਲੱਖ ਦਾ ਨਵੇੜ ਯਾਰ।
ਪੂਰੇ ਦਾ?
ਪੂਰੇ ਦਾ।
ਬਾਕੀ ਭਰਾ ਨਿਬੇੜ ਲੈਣਗੇ।
ਹਾਂ।
ਆ ਲਵੀ ਆ ਕੰਮ।
ਹਾਂ ਹਾਂ।
ਦਿੱਲੀ ਲਵੀ ਆ।
ਹਾਂ ਹਾਂ।
ਤੇ ਹੁਣ ਲੱਭੀ 3 ਨੰਬਰ ਵਾਲੀ ਦੇ ਮਾਰੀ ਕੈਮਰਾ ਫੇਸ ਤੇ ਹੀ ਮਾਰਦੀ ਖੜੀ ਜੇ ਇੱਥੋਂ। ਸਿੰਗ ਇਹਦਾ ਵੀ ਜਮੀ ਨਿੱਕਾ ਹਨਾ।
ਜਮਾ ਹਾਂ।
ਸਿੰਗ ਇਹਦਾ ਵੀ ਜਮੀ ਨਿੱਕਾ। ਜਿਹੜਾ ਸੱਜਣਾ ਸ਼ੌਕੀਨ ਆ ਨਾ ਵੀ ਕੁਆਲਿਟੀ ਤੇ ਪੈਸੇ ਲਾਉਣੇ ਆ, ਉਹ ਜ਼ਰੂਰ ਸੰਪਰਕ ਕਰਿਓ ਬਾਈ ਨਾਲ।
ਤੈਨੂੰ ਦੱਸਿਆ ਜਿੰਨੀ ਲਿਆਂਦੀ ਆ, ਕਰੀਮ ਲਿਆਂਦੀ ਆ ਸਾਰੀ।
ਬੂਥੀ ਬਾਥੀ ਕਰਾ ਦੀ ਲੱਭੀ ਚੈੱਕ, ਤੇ ਕੁਆਲਿਟੀ ਨਾ 100 ਦਾ 100 ਰਹਿਣ ਵਾਲੀ ਆ। ਰੇਟ ਹੁੰਦਾ ਚੀਜ਼ ਦੇ ਹਿਸਾਬ ਦਾ ਹਨਾ। ਆ ਰੇਟ ਚੀਜ਼ ਦੇ ਹਿਸਾਬ ਦਾ ਹੁੰਦਾ।
ਹਾਂਜੀ ਹਾਂਜੀ।
ਤੇ ਇਹਦਾ ਨੰਬਰ ਰਹੂਗਾ ਤੀਜਾ। ਤੇ ਇਹਦੀ ਉਮਰ ਕਿੰਨੀ ਆ?
ਉਮਰ ਵੀਰੇ ਇਹਦੀ ਹੈਗੀ ਆ 15 ਮਹੀਨੇ।
15 ਮਹੀਨੇ।
ਹਾਂਜੀ।
ਉੱਚੀ ਲੰਮੀ ਹੋਊਗੀ ਚੰਗੀ ਹਨਾ।
ਉੱਚੀ ਲੰਮੀ ਬਥੇਰੀ ਹੋਊਗੀ।
ਇਹਦੇ ਵੀ ਸਿੰਗਲ ਚਾਰ ਥਣ।
ਚਾਰ ਥਣ ਵੀਰੇ ਸਾਰੀਆਂ ਦੇ।
ਦੁੱਧ ਇਹਦੀ ਮਾਂ ਦਾ?
ਦੁੱਧ ਇਹਦੀ ਮਾਂ ਦਾ 15 ਕਿਲੋ ਵੀਰੇ।
15 ਕਿਲੋ।
ਹਾਂਜੀ।
ਤੋਰ ਦੇ ਖੋਲ ਕੇ। ਤੇ ਬਾਕੀ ਇੱਥੋਂ ਇਹਦੀ ਵੀ ਕਰ ਲਿਓ ਲੰਬਾਈ ਲੰਬੂਈ ਚੈੱਕ, ਕੱਦ ਕਾਠ। ਇਹਦਾ ਨੰਬਰ ਆ ਗਿਆ ਤੀਜਾ, ਉਮਰ ਆ ਗਈ 15 ਮਹੀਨੇ। ਤੇ ਮਾਂ ਦਾ ਦੁੱਧ ਕਿੰਨਾ ਦੱਸਿਆ ਸੀ?
15 ਕਿਲੋ ਵੀਰੇ।
ਉਮਰ 15 ਮਹੀਨੇ ਦੱਸੀ ਦੀ।
ਉਮਰ 15 ਮਹੀਨੇ, ਮਾਂ ਦਾ ਦੁੱਧ ਵੀ 15 ਕਿਲੋ।
ਠੀਕ ਹੈ, ਠੀਕ ਹੈ ਗੱਲ। ਘੁਮਾ ਦੇ ਕੇਰਾਂ ਹੋਰ।
ਹਾਂ
ਸਿੰਗ ਬਾਲਾ ਛੋਟਾ ਕਰੂਗੀ ਹਨਾ।
ਹਾਂ, ਸਿੰਗ ਜਮਾ ਬੰਦ ਸਿੰਗੀ ਦੀ।
ਸਿੰਗ ਇਹ ਮੰਨ ਲਓ ਵੀ ਜਮਾਂ ਹੀ ਬੰਦ ਸਿੰਗ ਕਰ, ਜਿਵੇਂ ਭਰਾ ਕਹਿੰਦੇ ਆ ਵੀ ਤੇ ਢੇਲਾ ਨਹੀਂ ਟੱਪਦਾ, ਉਹ ਸਿਸਟਮ ਹੀ ਹੋ ਜੂ।
ਝੋਲੀ ਝੂਲੀ ਦੀ ਇਹ ਵੀ ਬਹੁਤ ਸੋਹਣੀ ਆ।
ਇੱਥੇ ਖੜਾ ਲਈ ਮਾੜੀ ਜੀ, ਇੱਥੇ ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ। ਇੱਥੋਂ ਦਿਖਾ ਦੀ ਲੱਭੀ। ਉਹ ਸ਼ਰਾਰਤ ਥੋੜੀ ਜਿਹੀ ਕਰਦੀਆਂ ਨੇ ਹਨਾ,
ਸ਼ਰਾਰਤ ਤਾਂ ਫਿਰ ਵੀਰੇ ਜਾਨ ਪੁਰਾਣਾ ਕਰਨੀ ਏ।
ਉਮਰ ਦੇ ਹਿਸਾਬ ਨਾਲ ਬਣਦੀ ਵੀ ਆ ਨਾ।
ਹਾਂ ਹਾਂ ਹਾਂ।
ਇੱਥੋਂ ਕਰਾ ਦੀ ਲੱਭੀ ਚੈੱਕ। ਤੇ ਮੁਸਤਾਕ ਇਹਦੇ ਪੈਸੇ ਕਿੰਨੇ?
ਪੈਸੇ ਵੀਰੇ ਆਪਾਂ ਇਹਦਾ 47,000 ਰੁਪਏ ਦੀ ਦੇ ਦਾਂਗੇ।
ਐ ਨੂੰ ਮੇਰਾ ਖਿਆਲ ਹੁਣ ਕੰਮ ਘਟਦਾ ਘਟਦਾ ਜਾਊਗਾ ਨਾ, ਐ ਨੂੰ ਘਟਦਾ ਜਾਊਗਾ।
ਹਾਂ ਹਾਂ, ਘਟਦਾ ਘੱਟ।
ਇੱਕ ਨੰਬਰ ਤੋਂ ਤੇਜ਼ ਆ ਕੰਮ, ਕਿਉਂਕਿ ਉਹ ਚੀਜ਼ ਦੇ ਹਿਸਾਬ ਨਾਲ ਆ, ਉਸੇ ਹਿਸਾਬ ਨਾਲ ਬਾਈ ਨੇ ਨੰਬਰਾਂ ਤੇ ਲਾਈਆਂ ਪਈਆਂ। ਇਹਦਾ ਨੰਬਰ ਰਹੂਗਾ ਤੀਜਾ। ਤੇ ਇਹਦਾ ਕਿੰਨਾ ਦੱਸਿਆ? 47।
47,000 ਰੁਪਏ ਵੀਰੇ।
ਹਾਂ, ਇਹਦਾ ਬਾਈ ਕਹਿੰਦਾ ਲੈ ਲੈਣਾ 47,000 ਰੁਪਿਆ। ਤੇ ਹੁਣ ਮਾਰ ਲਾ ਵੀ 4 ਨੰਬਰ ਵਾਲੀ ਤੇ ਕੈਮਰਾ ਲੈ, ਬਾਹਰਲੇ ਬੰਨੀ ਕੱਢ ਲਾ ਮੁਸਤਾਕ। ਤੇ ਇਹਦਾ ਨੰਬਰ ਰਹੂਗਾ ਚੌਥਾ। ਉਮਰ ਇਹਦੀ?
ਉਮਰ ਵੀਰੇ ਇਹਦੀ ਹੈਗੀ 14 ਮਹੀਨੇ।
ਲੰਮੀ ਇਹ ਵੀ ਪੂਰੀ ਆ ਨਾ,
ਲੰਮੀ ਇਹ ਵੀ ਪੂਰੀ ਹੈ, ਪਿੱਠ ਪੁੜੇ ਦੀ ਚੜਾਈ ਬਹੁਤ ਸੋਹਣੀ ਹੈ ਇਹਦੀ ਵੀ।
ਖੜਮੇ ਪੁੱਠੇ ਚ ਆ ਗਈ, ਲੰਬਾਈ ਆ ਗਈ ਮੰਨ ਲਓ ਇਹਦੀ ਵੀ ਪੂਰੀ ਫੁੱਲ।
ਹਾਂ, ਝੋਲੀ ਝੂਲੀ ਥਣਾ ਥੁਣਾ ਦੀ ਬਾਹਲੀ ਚੰਗੀ ਹੈ ਇਹ ਵੀ।
ਤੇ ਇੱਥੋਂ ਲੱਭੀ ਇਹਦਾ ਪੁੱਠਾ ਪੱਠਾ ਕਰਾਈ ਪਿਛਾਂ ਵਾਲੇ ਬੰਨਿਓ ਚੈੱਕ, ਕਿੰਨਾ ਕਮਾਲ ਦਾ ਆ ਗਿਆ। ਇੱਥੋਂ ਥੋੜੀ ਜਿਹੀ ਗਾਂਹ ਨੂੰ ਚਲਾ ਕੇ ਦੁਬਾਰੇ ਲਿਆ ਕੇ ਰੋਕ ਲਾ, ਉਰੀ ਘੁਮਾ ਕੇ, ਘੁਮਾ ਲਾ, ਘੁਮਾ ਲਾ, ਘੁਮਾ ਲਾ। ਇਹ ਉਰਲੇ ਬੰਨੇ ਫੇਸ ਕਰਕੇ ਰੋਕ ਲਾ, ਇਹ ਇੱਥੇ ਰੋਕ ਲਾ। ਆ ਜ਼ਿਆਦੇ ਨੇੜੇ ਨਾ ਉਹਦੇ ਲਾ, ਉਹਨੇ ਤਾਂ ਐਂ ਐਂ ਦਿਖਾ ਦੇਣੀ ਆ ਜਮੀ, ਦਿਖਾਉਣੀ ਉਹਨੇ ਓਡੀ ਆ ਜਿੱਡੀ ਹੈਗੀ ਆ।
ਹਾਂ ਹਾਂ ਹਾਂ।
ਇਹ ਇੱਥੋਂ ਕਰਾ ਦੀ ਚੈੱਕ, ਆਹ ਬਾਡੀ ਬੂਡੀ ਦੀ ਬਣਤਰ ਕਰਾ ਦੀ ਚੈੱਕ। ਤੇ ਕੇਰਾਂ ਐ ਨੂੰ ਘੁਮਾ ਲੈ ਹੋਰ। ਇਹਦੀ ਉਮਰ ਕਿੰਨੀ ਦੱਸਿਆ?
ਇਹਦੀ 14 ਮਹੀਨੇ ਵੀਰੇ।
14 ਮਹੀਨੇ।
ਹਾਂਜੀ।
ਆ ਲੈ ਆ ਉਰਲੇ ਬੰਨੇ, ਲਿਆ ਲਿਆ। ਇਹਦਾ ਕੀ ਮਦਰ ਰਿਕਾਰਡ ਹੈ?
ਮਦਰ ਰਿਕਾਰਡ 13 ਕਿਲੋ ਵੀਰੇ।
13 ਕਿਲੋ।
ਹਾਂਜੀ।
ਠੀਕ ਆ ਗੱਲ। ਤੇ ਪੈਸੇ ਇਹਦੇ ਮੁਸਤਾਕ?
ਪੈਸੇ ਵੀਰੇ ਆਪਾਂ ਇਹਦਾ 37,000 ਰੁਪਏ ਲੈ ਲਾਂਗੇ।
37।
ਹਾਂਜੀ ਹਾਂਜੀ ਹਾਂਜੀ।
ਕੱਦ ਫੁੱਲ ਕਰੂਗੀ ਹੈ ਨਾ, ਕੱਦ ਫੁੱਲ ਕਰੂਗੀ ਜਿਹੜੀ ਕੱਟੀ ਕਹੇ ਤਾਂ ਕੱਦ ਕਰੂਗੀ ਤਾਂ ਉਹ ਕਰੂਗੀ, ਚਾਹੇ ਵੀਡੀਓ ਸੇਵ ਕਰ ਲਿਓ, ਇਹਦੇ ਵੱਡੀ ਹੋ ਗਈ ਉਹਦੇ ਭੇਜ ਦਿਓ ਮੈਨੂੰ। ਇਹਦਾ ਨੰਬਰ ਆ ਗਿਆ ਚੌਥਾ। ਤੇ ਪੰਜਵੇਂ ਨੰਬਰ ਤੇ ਤੁਹਾਨੂੰ ਤੋਹਫਾ ਦਿਖਾ ਦੂੰਗਾ। ਥੋੜੀ ਜਿਹੀ ਸੰਭਾਲ ਘੱਟ ਕਰੀ ਆ ਕਿਸੇ ਸੱਜਣ ਨੇ, ਰੰਗ ਇਹਦਾ ਇਹ ਲਾ ਲਓ, ਰੰਗ ਰੁੰਗ ਤੇ ਪਤਲੀ ਪੁਤਲੀ ਕਰਾ ਦੀ ਲੱਭੀ ਚੈੱਕ ਇੱਥੇ।
ਰੰਗ ਬੰਨ ਤੇ ਸਿੰਗੀ ਸੁੰਗੀ ਬਾਹਲੀ ਸੋਹਣੀ ਇਹਦੀ ਚੰਗੀ।
ਓਏ ਆਹ ਚੀਜ਼ ਦੇਖੀ, ਜਮੀ ਗਰੰਟੀ ਵਾਲੀ ਆਈਟਮ ਆ, ਟੈਰੀਕਾਟ ਵਾਲਾ ਕੰਮ ਹੀ ਆ।
ਹਾਂਜੀ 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 ਹਾਂਜੀ।
ਇਹਦੀ ਉਮਰ ਕਿੰਨੀ ਆ ਬਾਈ?
ਇਹਦੀ ਉਮਰ ਹੈਗੀ ਆ ਵੀਰੇ ਪੂਰੀ 1 ਸਾਲ।
1 ਸਾਲ।
ਹਾਂਜੀ।
ਚੀਜ਼ ਅਸਲ ਤੇ ਉਹੀ ਗੱਲ ਆ ਵੀ ਥੋੜਾ ਜਿਹਾ ਨਾ ਸ਼ੁਕਰ ਜੇ ਸੱਜਣ ਕੋਲੇ ਹੋਣੀ ਕਿਸੇ ਕੋਲੇ ਹਨਾ।
ਹਾਂ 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 ਹਾਂ।
ਕੱਢ ਬਾਹਰਲੇ ਬੰਨੇ ਫਿਰ।
ਵੀ ਓਏ ਆਹ ਚੀਜ਼ ਨੇ ਬਣਨਾ, ਮੰਨ ਲਓ ਬਾਹਲੀ ਅਸਲ ਬਣਨਾ ਇਹਨੇ, ਕਿਉਂਕਿ ਲਿੱਸੀ ਨੂੰ ਆਪਾਂ ਮੋਟੀ ਕਰ ਸਕਦੇ ਹਾਂ ਪਰ ਆਪਾਂ ਬਰੀਡ ਨਹੀਂ ਭਰ ਸਕਦੇ ਜਿਹੜੀ ਪਰਮਾਤਮਾ ਨੇ ਬਣਾਤੀ ਕੇਰਾਂ।
ਹਾਂ, ਸਿੰਗੀ ਦੇਖ ਇਹਦੀ ਕਰਮ ਵਾਲੀ ਦੀ ਕਿੰਨੀ ਚੰਗੀ ਹੈ, ਜਮਾ ਬਰੀਕ ਸਿੰਗੀ ਦੇਖ।
ਇਹ ਇੱਥੇ ਥੰਮ ਲਈ ਬਾਈ, ਇੱਥੇ ਥੰਮ ਲਾ। ਆ ਕਰਦੀ ਆ ਯਾਰ ਸ਼ਰਾਰਤ ਨਾ, ਬਰੀਕ ਵਾਲੀ ਆ ਲੱਭੀ, ਜਿਵੇਂ ਤੁਹਾਨੂੰ ਉੱਥੇ ਖੜੀ ਵੀ ਦਿਖਾਈ ਆ ਨਾ, ਐ ਚਮੜਾ ਚੈੱਕ ਕਰ ਸਕਦੇ ਉਹ ਚੀਜ਼ ਨਹੀਂ, ਮੋਟਾਪਨ ਨਹੀਂ ਹੈਗਾ ਕੱਟੀ 'ਚ ਕਿਤੇ ਵੀ।
ਹਾਂ, ਸਿੰਗੀ ਸੁੰਗੀ। ਹਾਂਜੀ। ਹਾਂ,
ਥੋੜੀ ਸਾਂਭ ਜ਼ਰੂਰ ਕਿਸੇ ਭਰਾ ਨੇ ਘੱਟ ਕਰੀ ਵੀ ਆ। ਉਮਰ ਇਹਦੀ 1 ਸਾਲ ਬਾਈ, ਸਿੰਗ ਜਮਾ ਬਰੀਕ ਹਨਾ।
1 ਸਾਲ ਉਮਰ ਵੀਰੇ ਇਹਦੀ, ਜਮਾ ਬਰੀਕ ਸਿੰਗੀ ਦੀ।
ਇਹਦੀ ਮਾਂ ਦਾ ਦੁੱਧ ਕਿੰਨਾ ਕੁ ਹੈ?
ਮਾਂ ਦਾ ਰਿਕਾਰਡ 14 ਕਿਲੋ ਬਾਈ।
ਐ ਨੂੰ ਚਲਾ ਦੇ ਲੰਬੀ ਜੀ। ਆ ਵੀ ਜੈਡ ਬਲੈਕ ਗਈ ਪੂੰਝੜ ਤੱਕ, ਜਿਵੇਂ ਭਰਾ ਕਹਿੰਦੇ ਆ ਜੈਡ ਬਲੈਕ ਲੈਣੀ ਆ ਨਾ, ਇਹ ਮੰਨ ਲਓ ਜੈਡ ਬਲੈਕ ਆ ਗਈ ਪੂੰਝੜ ਤੱਕ।
ਹਾਂ ਜੀ ਹਾਂ, ਜਮਾ ਜੈਡ ਬਲੈਕ ਆ।
ਕੁਆਲਿਟੀ ਨਾ ਬਾਹਲੀ ਸਿਰਾ ਰਹਿਣ ਵਾਲੀ ਹੈ ਇਹ ਕੱਟੀ ਦੀ।
ਹਾਂਜੀ,
ਇਹ ਇੱਥੋਂ ਮਾਰਨੀ ਫੇਸ ਤੇ ਕੈਮਰਾ, ਘੁਮਾ ਕੇ ਲੈ ਚੱਲ ਬਈ ਉਧਰਲੇ ਬੰਨੇ, ਲੈ ਚੱਲ ਲੈ ਚੱਲ। ਤੇ ਇਹਦਾ ਕੀ ਰੇਟ ਰਹਿਣ ਵਾਲਾ ਜੀ?
ਇਹਦਾ ਰੇਟ ਵੀਰੇ 27,000 ਰੁਪਿਆ।
27।
ਹਾਂਜੀ, ਮਾਨ ਤਾਨ ਕਰ ਦਾਂਗੇ ਜੀ।
ਮਾਨਤਾਨ ਹੋ ਜੂ ਕੋਈ? ਥਣ ਸਿੰਗਲ ਚਾਰ ਹੀ ਰਹਿਣਗੇ।
ਚਾਰ ਰਹਿਣਗੇ ਜੀ, ਸਾਰੀਆਂ ਦੇ ਚਾਰ ਚਾਰ ਥਣ ਰਹਿਣਗੇ ਜੀ।
ਠੀਕ ਆ ਗੱਲ। ਤੇ ਹੁਣ ਮਾਰਦੇ ਲੱਭੀ ਕੈਮਰਾ ਆ ਕੱਟੀ ਦੇ, ਛੋਟੇ ਪੰਜਾਬ ਸ਼ਿੰਗਾਰ ਤੇ ਮਾਰਦੇ ਕੈਮਰਾ।
ਹਾਂ ਹਾਂ, 8 ਮਹੀਨੇ ਵੀਰੇ।
ਇਹਦੀ ਉਮਰ ਕਿੰਨੀ ਆ ਕੁੱਲ?
ਹਾਂਜੀ,
ਤੇ ਇਹਦੀ ਮਾਂ ਦੁੱਧ
12 ਲੀਟਰ ਵੀਰੇ।
12 ਹੈਗਾ, ਦਿਖਾ ਦਾਂਗੇ।
ਹਾਂਜੀ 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 ਹਾਂਜੀ।
ਖੜੀ ਹੋਊ, ਤੋਰ ਖੋਲ ਕੇ। ਇਹਦੀ ਉਮਰ ਬਾਈ ਕਹਿੰਦਾ ਆ ਗਈ 8 ਮਹੀਨੇ। ਇਹ ਨਿੱਕੀ ਜੀ ਆ, ਜਿਵੇਂ ਕੋਈ ਭਰਾ ਕਹਿੰਦਾ ਵੀ ਜ਼ਿਆਦਾ ਛੋਟੀ ਲੈਣੀ ਆ। ਥਣ ਚਾਰ ਹੀ ਨੇ, ਥਣ ਸਿੰਗਲ ਹੈ, ਫਾਲਤੂ ਤਾਂ ਨਹੀਂ।
ਇਹਦਾ ਰੇਟ ਵੀ ਨਿੱਕਾ ਜਿਹਾ। ਥਣ ਚਾਰ ਜੀ, ਜਮਾ ਸਿੰਗਲ ਚਾਰ ਥਣ ਰਹਿਣਗੇ ਜੀ। ਨਾ ਨਾ ਜੀ, ਫਾਲਤੂ ਥਣ ਕਿਸੇ ਦੇ ਵੀ ਨਹੀਂ ਹੈਗਾ ਜੀ।
ਘੁਮਾ ਦੇ ਕੇਰਾਂ, ਹੋਰ ਘੁਮਾ ਦੇ। ਇਹਦਾ ਖੇਡ ਜੀ ਆ, ਨਾਲੇ ਜਵਾਕ ਖੇਡੀ ਖੂਡੀ ਜਾਣਗੇ ਤੇ ਨਾਲੇ FD ਵਾਲਾ ਕੰਮ ਆ, ਵਧੀ ਜਾਊਗੀ ਅੱਗੇ ਨਾ, ਘਟਦੀ ਨਹੀਂ ਗਾਂ, ਵਧੀ ਜਾਊਗਾ ਰੇਟ।
ਹਾਂ ਹਾਂ ਜੀ ਹਾਂ,
ਇੱਕ ਗੱਲ ਹੋਰ ਦੱਸਦਾ ਨਾ, ਫੋਨ ਮੈਨੂੰ ਇਹ ਲੱਗਦਾ ਵੀ ਸਭ ਤੋਂ ਵੱਧ ਇਹਦੇ ਆਉਂਦੇ ਆ।
ਵਾਧੇ ਇਸੇ ਤੇ ਆਉਣਗੇ, ਰੇਟ ਛੋਟਾ ਨਾ ਵੀਰੇ ਇਹਦਾ।
ਠੀਕ ਹੈ ਗੱਲ। ਕਿੰਨੇ ਪੈਸੇ ਲਵਾਂਗੇ ਇਹਦੇ?
ਇਹ ਆਪਾਂ 15,000 ਦੀ ਦੇ ਦਾਂਗੇ।
ਮਾਸੂਮ ਜੀ ਵਾਲੀ ਆ ਨਾ, 15 ਚ ਹੋ ਜੂ ਮਾਨਤਾਨ ਕੋਈ?
ਹਾਂ, ਮਾਨ ਤਾਨ ਕਰ ਦਾਂਗੇ ਜੀ।
ਠੀਕ ਹੈ ਗੱਲ, 15 ਚ ਮਾਨਤਾਨ ਬਾਈ ਕਹਿੰਦਾ ਹੋ ਜੂ। ਤੇ ਨੰਬਰ ਬੋਲ ਦੇ ਤੇਰਾ।
ਨੰਬਰ ਆਪਣਾ ਹੈਗਾ ਵੀਰੇ 80543 01676।
80543 01676, ਪਿੰਡ ਨੀਲੋਵਾਲ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਹਾਂਜੀ।
ਜਿਹੜਾ ਵੀ ਪਸ਼ੂ ਪਸੰਦ ਆਉਂਦਾ ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਲੈ ਜਿਓ। ਧੰਨਵਾਦ ਜੀ।